ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਾ ਵਿਚਾਰ ਹੈ ਭਰਮ। ਸਾਡਾ ਵਿਸ਼ਵਾਸ ਜਾਂ ਭਰੋਸਾ ਜਦੋਂ ਝੂਠ 'ਤੇ ਆਧਾਰਿਤ ਹੁੰਦਾ ਹੈ ਤਾਂ ਉਹ ਭਰਮ ਬਣ ਜਾਂਦਾ ਹੈ। ਭਰਮ ਵੀ ਇੱਕ ਲੰਮੇ ਨਜ਼ਰੀਏ ਦਾ ਨਾਮ ਹੈ ਤੇ ਲੰਮੇ ਸਮੇਂ ਬਾਅਦ ਜਦੋਂ ਕਿਸੇ ਕੰਮ ਦਾ ਨਤੀਜਾ ਨਿਕਲਦਾ ਹੈ ਤਾਂ ਪਤਾ ਲੱਗਦਾ ਹੈ ਇਹ ਸੱਚ ਨਹੀਂ ਸੀ, ਇਹ ਮੇਰਾ ਭਰਮ ਸੀ। ਇਸ ਨੂੰ ਵਹਿਮ ਵੀ ਕਿਹਾ ਜਾਂਦਾ ਹੈ। ਭਰਮ ਸਾਡਾ ਸਾਰਾ ਜੀਵਨ ਵੀ ਖਾ ਸਕਦਾ ਹੈ। ਭਰਮ ਝੂਠ 'ਤੇ ਜਾ ਕੇ ਸਮਾਪਤ ਹੋ ਜਾਂਦਾ ਹੈ। ਗੁਰਬਾਣੀ ਵਿੱਚ ਭਗਤ ਰਵਿਦਾਸ ਜੀ ਫਰਮਾਉਂਦੇ ਨੇ, ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਭਰਮ ਇੱਕ ਸੁਪਨੇ ਵਰਗਾ ਹੀ ਹੁੰਦਾ ਹੈ। ਜਦੋਂ ਜਾਗ ਆਉਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਜੀਵਨ ਵੀ ਇੱਕ ਸੁਪਨਾ ਹੀ ਹੈ, ਭਰਮ ਹੀ ਹੈ। ਗੁਰਬਾਣੀ ਕਹਿੰਦੀ ਹੈ, ਭਰਮਤ ਭਰਮਤ ਮਹਾ ਦੁਖ ਪਾਇਆ, ਤਰੀ ਨਾ ਜਾਏ ਦੂਤਰ ਮਾਇਆ। ਭਰਮ ਦੀ ਭਟਕਣਾ ਵਿੱਚ ਵੱਡਾ ਦੁੱਖ ਮਿਲਦਾ ਹੈ। ਭਰਮ ਦੀ ਭਟਕਣਾ ਵਿੱਚ ਇਸ ਮਾਇਆ ਰੂਪੀ ਸਮੁੰਦਰ ਨੂੰ, ਸਾਗਰ ਨੂੰ ਤਰਿਆ ਜਾਂ ਪਾਰ ਨਹੀਂ ਕੀਤਾ ਜਾ ਸਕਦਾ। ਭਰਮ ਦੇ ਮਗਰ ਲੱਗ ਕੇ ਇਨਸਾਨ ਆਪਣਾ ਸਭ ਕੁਝ ਗਵਾ ਲੈਂਦਾ ਹੈ। ਗੁਰੂ ਸਾਹਿਬ ਫਰਮਾਉਂਦੇ ਨੇ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਜੋ ਵਿਅਕਤੀ ਪਰਮਾਤਮਾ ਦੇ ਹੁਕਮ ਤੋਂ ਬਾਹਰ ਹੋ ਜਾਂਦੇ ਨੇ, ਉਹਨਾਂ ਦਾ ਜੀਵਨ ਬਰਬਾਦ ਹੋ ਜਾਂਦਾ ਹੈ। ਕੇਵਲ ਇੱਕ ਪਰਮਾਤਮਾ ਨੂੰ ਮੰਨ ਕੇ ਹੀ ਜੀਵਨ ਆਨੰਦਮਈ ਹੋ ਸਕਦਾ ਹੈ। ਜੇ ਕੋਈ ਇੱਕ ਤੋਂ ਜ਼ਿਆਦਾ ਪਰਮਾਤਮਾ ਬਣਾਉਂਦਾ ਹੈ ਜਾਂ ਕਿਸੇ ਨੂੰ ਪਰਮਾਤਮਾ ਦੇ ਬਰਾਬਰ ਮੰਨਦਾ ਹੈ, ਉਹ ਵਿਅਕਤੀ ਭਰਮਿਤ ਵਿਅਕਤੀ ਹੈ। ਐਸੇ ਵਿਅਕਤੀ ਥੋੜ੍ਹਾ ਜਿਹਾ ਦੁੱਖ ਆਉਣ 'ਤੇ ਥਾਂ ਥਾਂ ਭਟਕਦੇ ਫਿਰਦੇ ਨੇ, ਇਸ ਸੰਸਾਰ ਵਿੱਚ ਹੀ ਗਰਕ ਹੋ ਜਾਂਦੇ ਨੇ। ਗੁਰਬਾਣੀ ਕਹਿੰਦੀ ਹੈ, ਭੱਬਾ ਭਰਮ ਮਿਟਾਵੈ ਆਪਣਾ, ਈਆ ਸੰਸਾਰ ਸਗਲ ਹੈ ਸੁਪਨਾ।
ਇਸ ਲਈ ਸਾਧੂ, ਸੰਤ, ਭਗਤ, ਗੁਰੂ, ਇਹਨਾਂ ਕੋਲ ਐਸੇ ਸ਼ਬਦ ਹੁੰਦੇ ਨੇ ਜੋ ਸਾਨੂੰ ਭਰਮ ਵਿੱਚੋਂ ਕੱਢ ਕੇ ਸੱਚ ਦੀ ਰਾਹ 'ਤੇ ਲੈ ਜਾਂਦੇ ਨੇ, ਕਿਉਂਕਿ ਇਹਨਾਂ ਦੀ ਸਾਂਝ ਕੇਵਲ ਇੱਕ ਪਰਮਾਤਮਾ ਨਾਲ ਹੀ ਹੁੰਦੀ ਹੈ। ਇਹਨਾਂ ਨੂੰ ਪਤਾ ਹੁੰਦਾ ਹੈ ਕਿ ਜੋ ਜੀਵਨ ਹੈ, ਇਹ ਭਰਮ ਦਾ ਹੀ ਬਣਿਆ ਹੋਇਆ ਹੈ। ਲੇਕਿਨ ਜੋ ਇਨਸਾਨ ਸੱਚ ਦੇ ਰਸਤੇ 'ਤੇ ਤੁਰਦੇ ਨੇ, ਭਰਮ ਉਹਨਾਂ ਦੇ ਨੇੜੇ ਨਹੀਂ ਆਉਂਦਾ। ਇਸ ਲਈ ਸਾਨੂੰ ਗੁਰਬਾਣੀ ਇਹ ਹੁਕਮ ਕਰਦੀ ਹੈ ਕਿ ਅਸੀਂ ਉਹਨਾਂ ਲੋਕਾਂ ਦੀ ਹੀ ਸੰਗਤ ਵਿੱਚ ਰਹੀਏ ਜੋ ਕੇਵਲ ਪਰਮਾਤਮਾ ਦੇ ਨਾਲ ਹੀ ਜੁੜੇ ਹੋਏ ਨੇ। ਸਤਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਸਤਸੰਗਤ ਉਹੀ ਹੈ ਜਿੱਥੇ ਕੇਵਲ ਤੇ ਕੇਵਲ ਇੱਕ ਪਰਮਾਤਮਾ ਦਾ ਨਾਮ ਹੀ ਲਿਆ ਜਾਂਦਾ ਹੈ। ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਦਾਸ ਦੀ ਬੇਨਤੀ ਹੈ ਕਿ ਉਸ ਨੂੰ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।